ਵੀ ਜਥੇਦਾਰ ਸਾਹਿਬ ਉਹਨਾਂ ਦੀ ਨਿਯੁਕਤੀ ਤੇ ਉਹਨਾਂ ਦੇ ਸੇਵਾ ਮੁਕਤ ਕਿਵੇਂ ਕਰਨਾ, ਉਹ ਸਾਡੇ ਕੋਲ ਵੀਹ ਪੰਜ ਤੱਕ ਸਾਰੇ ਸੰਗਤਾਂ ਦੇ ਸੁਝਾਅ ਮਿਲ ਚੁੱਕੇ ਆ। ਜਿਹੜੀਆਂ ਸੰਗਤਾਂ ਦੇ ਸੁਝਾਅ ਮਿਲ ਚੁੱਕੇ, ਉਹਨਾਂ ਨੂੰ ਤਾਂ ਅਸੀਂ ਨਹੀਂ ਸੱਦਾਂਗੇ, ਪਰ ਜਿਹਨੇ ਨਹੀਂ ਸੁਝਾਅ ਭੇਜੇ, ਉਹਦੇ ਵਾਸਤੇ ਅਸੀਂ ਹੁਣ ਕਮੇਟੀ ਇੱਕ ਬਣਾਉਣ ਜਾ ਰਹੇ ਹਾਂ। ਉਸ ਕਮੇਟੀ ਦੇ ਵਿੱਚ ਇਹ ਜਿੰਨਾ ਸਾਡੇ ਕੋਲ ਸੰਬੰਧਿਤ ਧਿਰਾਂ ਵੱਲੋਂ ਸਾਨੂੰ ਸੁਝਾਅ ਦਿੱਤੇ ਗਏ, ਉਹਨਾਂ ਦਾ ਮੁਲਾਂਕਣ ਕੀਤਾ ਜਾਊਗਾ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਨਿਯੁਕਤੀ, ਯੋਗਤਾ, ਜ਼ਿੰਮੇਵਾਰੀਆਂ ਅਤੇ ਸੇਵਾ ਮੁਕਤੀ ਦੇ ਸਬੰਧ ਵਿੱਚ ਪਹੁੰਚੇ ਸੁਝਾਵਾਂ ਨੂੰ ਵਿਚਾਰ ਲਈ ਜਲਦ ਹੀ ਇੱਕ ਕਮੇਟੀ ਦਾ ਗਠਨ ਕੀਤਾ ਜਾਵੇਗਾ। ਐਡਵੋਕੇਟ ਧਾਮੀ ਨੇ ਆਖਿਆ ਕਿ ਸ਼੍ਰੋਮਣੀ ਕਮੇਟੀ ਦੇ ਬਜਟ ਇਜਲਾਸ ਵਿੱਚ ਪਾਸ ਕੀਤੇ ਗਏ ਮਤੇ ਦੀ ਰੋਸ਼ਨੀ ਵਿੱਚ ਸਿੱਖ ਜਥੇਬੰਦੀਆਂ, ਸਭਾ ਸੁਸਾਇਟੀਆਂ, ਬੁੱਧੀਜੀਵੀਆਂ ਅਤੇ ਸਿੱਖ ਸੰਸਥਾਵਾਂ ਪਾਸੋਂ ਵੀਹ ਮਈ ਦੋ ਹਜ਼ਾਰ ਪੱਚੀ ਤੀਕ ਸੁਝਾਵਾਂ ਦੀ ਮੰਗ ਕੀਤੀ ਗਈ ਸੀ, ਜਿਸ ਤਹਿਤ ਵੱਡੀ ਗਿਣਤੀ ਵਿੱਚ ਸੁਝਾਅ ਸ਼੍ਰੋਮਣੀ ਕਮੇਟੀ ਕੋਲ ਪਹੁੰਚੇ ਹਨ। ਇਸ ਦਾ ਮੁਲਾਂਕਣ ਕਰਨ ਲਈ ਜਲਦ ਹੀ ਇੱਕ ਕਮੇਟੀ ਦਾ ਗਠਨ ਕੀਤਾ ਜਾਵੇਗਾ। ਉਹਨਾਂ ਦੱਸਿਆ ਕਿ ਇਸ ਕਮੇਟੀ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦੇ, ਸਿੱਖ ਸੰਸਥਾਵਾਂ ਦੇ ਆਗੂ ਅਤੇ ਸਿੱਖ ਬੁੱਧੀਜੀਵੀ ਸ਼ਾਮਿਲ ਕੀਤੇ ਜਾਣਗੇ। ਸ਼੍ਰੋਮਣੀ ਕਮੇਟੀ ਪ੍ਰਧਾਨ ਨੇ ਕਿਹਾ ਕਿ ਸਿੱਖ ਜਗਤ ਅੰਦਰ ਲੰਮੇ ਸਮੇਂ ਤੋਂ ਜਥੇਦਾਰ ਸਾਹਿਬ ਦੀ ਨਿਯੁਕਤੀ ਅਤੇ ਸੇਵਾ ਮੁਕਤੀ ਦੇ ਸਬੰਧ ਵਿੱਚ ਨਿਯਮਾਵਲੀ ਬਣਾਉਣ ਸੰਬੰਧੀ ਮੰਗ ਅਤੇ ਚਰਚਾ ਚੱਲਦੀ ਆ ਰਹੀ ਹੈ। ਇਸੇ ਨੂੰ ਵੇਖਦਿਆਂ ਸ਼੍ਰੋਮਣੀ ਕਮੇਟੀ ਨੇ ਕਾਰਵਾਈ ਆਰੰਭੀ ਹੈ ਅਤੇ ਸੁਝਾਵਾਂ ਦੀ ਮੰਗ ਕੀਤੀ ਸੀ।
ਅਸੀਂ ਇੱਕ ਵੀਹ ਮਈ ਤਰੀਕ ਰੱਖੀ ਸੀ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਇਹ ਨਿਯਮ ਬਣਾਉਣ ਲਈ ਵੀ ਜਥੇਦਾਰ ਸਾਹਿਬ ਉਹਨਾਂ ਦੀ ਨਿਯੁਕਤੀ ਤੇ ਉਹਨਾਂ ਦੇ ਸੇਵਾ ਮੁਕਤ ਕਿਵੇਂ ਕਰਨਾ, ਉਹ ਸਾਡੇ ਕੋਲ ਵੀਹ ਪੰਜ ਤੱਕ ਸਾਰੇ ਸੰਗਤਾਂ ਦੇ ਸੁਝਾਅ ਮਿਲ ਚੁੱਕੇ ਆ। ਜਿਹੜੀਆਂ ਸੰਗਤਾਂ ਦੇ ਸੁਝਾਅ ਮਿਲ ਚੁੱਕੇ, ਉਹਨਾਂ ਨੂੰ ਤਾਂ ਅਸੀਂ ਨਹੀਂ ਸੱਦਾਂਗੇ, ਪਰ ਜਿਹਨੇ ਨਹੀਂ ਸੁਝਾਅ ਭੇਜੇ, ਉਹਦੇ ਵਾਸਤੇ ਅਸੀਂ ਹੁਣ ਕਮੇਟੀ ਇੱਕ ਬਣਾਉਣ ਜਾ ਰਹੇ ਹਾਂ। ਉਸ ਕਮੇਟੀ ਦੇ ਵਿੱਚ ਇਹ ਜਿੰਨਾ ਸਾਡੇ ਕੋਲ ਸੰਬੰਧਿਤ ਧਿਰਾਂ ਵੱਲੋਂ ਸਾਨੂੰ ਸੁਝਾਅ ਦਿੱਤੇ ਗਏ, ਉਹਨਾਂ ਦਾ ਮੁਲਾਂਕਣ ਕੀਤਾ ਜਾਊਗਾ। ਉਸ ਮੁਲਾਂਕਣ ਤੋਂ ਬਾਅਦ ਫਿਰ ਇੱਕ ਛੋਟੀ ਕਮੇਟੀ ਇਹਦੀ ਸਾਰੀ ਸਮੀਖਿਆ ਕਰਕੇ, ਇਹ ਕਿਉਂਕਿ ਵੱਡੇ ਲੰਮੇ ਅਰਸੇ ਦੀ ਬਹੁਤ ਸਾਰਿਆਂ ਦੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੀ ਇਹ ਚਾਹਨਾ ਸੀ ਕਿ ਇਹ ਕਾਰਜ ਛੇਤੀ ਤੋਂ ਛੇਤੀ ਹੋ ਸਕੇ।
ਹੁਣ ਪਹੁੰਚੇ ਸੁਝਾਵਾਂ ਨੂੰ ਵਿਚਾਰ ਕੇ ਜਲਦ ਹੀ ਨਿਯਮਾਵਲੀ ਤੈਅ ਕੀਤੀ ਜਾਵੇਗੀ।
ਸੋ ਮੈਂ ਆਉਂਦੇ ਦਿਨਾਂ ਦੇ ਵਿੱਚ ਉਹ ਮੈਂਬਰ ਸਾਹਿਬਾਨ ਜਿਹੜੇ ਸੁਹਿਰਦ ਆ, ਜਥੇਬੰਦੀਆਂ ਜਿਹੜੀਆਂ ਸੁਹਿਰਦ ਆ, ਜਿਹੜੀਆਂ ਹਮੇਸ਼ਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸਹਿਯੋਗ ਕਰਦੀਆਂ, ਤੇ ਉਹਨਾਂ ਦੇ ਵਿੱਚੋਂ ਕੁਝ ਵਿਦਵਾਨ ਵੀ, ਉਹ ਸਾਰੇ ਪਾ ਕੇ ਛੇਤੀ ਉਹ ਜਿਹੜੀ ਕਮੇਟੀ ਆ ਉਹ ਬਣਾਤੀ ਜਾਊਗੀ ਤੇ ਸਾਰੇ ਨਿਯਮ ਉਪਨਿਯਮ ਭਾਵੇਂ, ਕਿਉਂਕਿ ਜਿਹੜੇ ਨਵੀਂ ਨਿਯੁਕਤੀ ਹੁੰਦੀ, ਜੇ ਤਾਂ ਕੋਈ ਸਾਡੇ ਅੰਦਰਲੇ ਪ੍ਰਬੰਧ ਚੋਂ ਸਿੰਘ ਸਾਹਿਬਾਨ ਹੋਣ ਤਾਂ ਉਹ ਆਲਰੇਡੀ ਸਾਡੇ ਨਾਲ ਬਤੌਰ ਮੈਂ EMPLOYEE ਸ਼ਬਦ ਨਹੀਂ ਵਰਤਦਾ, ਇਸ ਸੰਸਥਾ ਦੇ ਵਿੱਚ ਪਹਿਲਾਂ ਹੁੰਦੇ ਆ ਤੇ ਉਹ ਨਿਯਮ ਉਪਨਿਯਮ ਉਹਨਾਂ ਦੇ ਹੁੰਦੇ ਆ। ਪਰ ਇਹ ਜਿਹੜੇ ਅਸੀਂ ਨਿਯਮ ਉਪਨਿਯਮ ਨਹੀਂ ਗੇ, ਇਹ ਸਿਰਫ ਕੁਛ ਉਹਦੇ ਵਿੱਚ ਤਰਮੀਮਾਂ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਸੰਸਥਾ ਦੇ ਵਿੱਚ ਸਾਰੇ ਕਾਰਜ ਹੁੰਦੇ ਆ ਤੇ ਉਹਦੇ ਲਈ ਕਾਰਜਕਾਲ ਕਿੰਨਾ ਹੋਵੇ, ਉਹਦੇ ਵਿੱਚ ਉਮਰ ਕਿੰਨੀ ਹੋਵੇ, ਉਹਦੇ ਵਿੱਚ ਜਿਹੜਾ ਸੇਵਾ ਮੁਕਤ ਕਰਨ ਦਾ ਕੀ ਪ੍ਰੋਵੀਜ਼ਨ ਹੋਵੇ, ਉਹਦੇ ਵਿੱਚ ਜਿਹੜੇ ਆਪਾਂ ਨਿਯੁਕਤੀ ਕਰਦੇ ਉਹ ਕਿਹੜਾ ਹੋਵੇ, ਉਹ ਸਾਰਾ ਹੀ ਅਸੀਂ ਛੇਤੀ ਕੌਮ ਦੇ ਸਾਹਮਣੇ ਲੈ ਕੇ ਆਵਾਂਗੇ।
ਐਡਵੋਕੇਟ ਧਾਮੀ ਨੇ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਦਾ ਪੁਲਿਸ ਹਿਰਾਸਤ ਵਿੱਚ ਤਸ਼ੱਦਦ ਅਤੇ ਸ਼ਹੀਦ ਕਰਨ ਦੇ ਮਾਮਲੇ ਵਿੱਚ ਦੋਸ਼ੀਆਂ ਨੂੰ ਸਜ਼ਾਵਾਂ ਦੇਣ ਲਈ ਸ਼੍ਰੋਮਣੀ ਕਮੇਟੀ ਵੱਲੋਂ ਜਥੇਦਾਰ ਸਾਹਿਬ ਦੇ ਪਰਿਵਾਰ ਦੇ ਸਹਿਯੋਗ ਨਾਲ ਪਰਚਾ ਦਰਜ ਕਰਨ ਲਈ ਚੌਦਾਂ ਜਨਵਰੀ ਦੋ ਹਜ਼ਾਰ ਚੌਵੀ ਨੂੰ ਇੱਕ ਅਰਜ਼ੀ ਦਿੱਤੀ ਗਈ ਸੀ, ਜਦਕਿ ਪੰਜਾਬ ਸਰਕਾਰ ਦੀ ਸਿੱਖ ਵਿਰੋਧੀ ਮਨਸ਼ਾ ਤਹਿਤ ਇਸ ਨੂੰ ਰੱਦ ਕਰ ਦਿੱਤਾ ਗਿਆ ਹੈ। ਹੁਣ ਇਸ ਨੂੰ ਲੈ ਕੇ ਸ਼੍ਰੋਮਣੀ ਕਮੇਟੀ ਵੱਲੋਂ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਦੇ ਸਪੁੱਤਰ ਹਰੀ ਸਿੰਘ ਰਾਹੀਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਅੰਦਰ ਪਟੀਸ਼ਨ ਦਾਇਰ ਕੀਤੀ ਗਈ ਹੈ, ਜਿਸ ਤੇ ਅਦਾਲਤ ਵੱਲੋਂ ਸਰਕਾਰ ਅਤੇ ਜਗਰਾਉਂ ਥਾਣੇ ਦੇ ਸਬੰਧਤ ਐਸਐਚਓ ਨੂੰ ਨੋਟਿਸ ਜਾਰੀ ਕਰਦਿਆਂ ਇਸ ਦੀ ਅਗਲੀ ਸੁਣਵਾਈ ਅਠਾਈ ਜੁਲਾਈ ਦੋ ਹਜ਼ਾਰ ਪੱਚੀ ਰੱਖੀ ਹੈ। ਸ਼੍ਰੋਮਣੀ ਕਮੇਟੀ ਪ੍ਰਧਾਨ ਨੇ ਕਿਹਾ ਕਿ ਇਹ ਕੌਮ ਦਾ ਬੇਹੱਦ ਸੰਜੀਦਾ ਮਾਮਲਾ ਹੈ ਅਤੇ ਸ਼੍ਰੋਮਣੀ ਕਮੇਟੀ ਇਸ ਨੂੰ ਲੈ ਕੇ ਗੰਭੀਰ ਯਤਨ ਕਰੇਗੀ। ਉਹਨਾਂ ਪੰਜਾਬ ਸਰਕਾਰ ਦੀ ਆਲੋਚਨਾ ਕਰਦਿਆਂ ਕਿਹਾ ਕਿ ਲੋਕਾਂ ਨੂੰ ਇਨਸਾਫ ਦੇਣ ਦੇ ਝੂਠੇ ਵਾਅਦੇ ਕਰਕੇ ਬਣੀ ਇਹ ਸਰਕਾਰ ਸਿੱਖ ਕੌਮ ਦੇ ਜਥੇਦਾਰ ਦੇ ਪਰਿਵਾਰ ਨੂੰ ਇਨਸਾਫ ਦੇਣ ਤੋਂ ਭੱਜ ਰਹੀ ਹੈ।
ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਜੀ ਕਾਉਂਕੇ, ਉਹਨਾਂ ਦਾ ਕਿਉਂਕਿ ਪੁਲਿਸ ਨੇ ਕੋਹ ਕੋਹ ਕੇ ਉਹਨਾਂ ਨੂੰ ਸ਼ਹੀਦ ਕੀਤਾ ਸੀ ਤੇ ਉਹਦੀ ਅਸੀਂ ਚੌਦਾਂ ਇੱਕ ਚੌਵੀ ਨੂੰ ਭਾਈ ਕਾਉਂਕੇ ਸਾਹਿਬ ਦੀ ਧਰਮ ਪਤਨੀ ਵੱਲੋਂ ਇੱਕ ਕੰਪਲੇਂਟ ਪਵਾਈ ਸੀ ਜਗਰਾਉਂ ਥਾਣੇ ਦੇ ਵਿੱਚ, ਜਿਹਦੇ ਵਿੱਚ ਅਸੀਂ ਲਿਖਿਆ ਸੀ ਕਿ ਆਹ ਆਹ ਮੁਲਜ਼ਮ ਆ, ਇਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਜਾਵੇ। ਪਰ ਜਿਹੜੀ ਮੌਕੇ ਦੀ ਸਰਕਾਰ ਆ, ਇਨਸਾਫ ਪਸੰਦ ਕਹਿਣ ਵਾਲੇ, ਉਹਨਾਂ ਨੇ ਉਹ ਐਜ it is file ਕਰ ਦਿੱਤੀ, ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਭਾਈ ਕਾਉਂਕੇ ਸਾਹਿਬ ਜੀ ਦੇ ਸੁਪੁੱਤਰ ਤੋਂ ਇੱਕ ਪਟੀਸ਼ਨ ਜਿਹੜੀ ਉਹ ਹਾਈ ਕੋਰਟ ਦੇ ਵਿੱਚ ਪਾਈ ਆ ਤੇ ਉਹ ਹਾਈ ਕੋਰਟ ਦੇ ਵਿੱਚ ਅੱਜ ਨੋਟਿਸ ਆਫ ਮੋਸ਼ਨ ਵੀ ਜਾਰੀ ਹੋ ਗਿਆ ਤੇ ਉਹਦੀ ਅਗਲੀ ਤਰੀਕ ਜਿਹੜੀ ਆ ਉਹ ਅਠਾਈ ਸੱਤ ਵੀਹ ਸੌ ਪੱਚੀ ਹੋਈ ਆ, ਜਿਹਦੇ ਵਿੱਚ ਅਸੀਂ ਸਟੇਟ ਨੂੰ ਤਾਂ ਪਾਰਟੀ ਰੱਖਣਾ ਹੀ ਸੀਗਾ, ਉਹਦੇ ਨਾਲ ਐਸਐਚਓ ਜਗਰਾਵਾਂ ਜਿਹਨੇ ਉਹ ਕੰਪਲੇਂਟ ਜਿਹੜੀ ਅਸੀਂ ਪਾਈ ਸੀ ਉਹਨੂੰ ਫਾਈਲ ਕੀਤਾ। ਉਹ ਜਿਹੜੀ ਆ ਇਹ ਪਟੀਸ਼ਨ ਆ for registration of F I R against the culprits, ਜਿਹੜੇ ਵੀ ਅਸੀਂ ਉਹਦੇ ਵਿੱਚ ਬਾਈ ਨੇਮ ਮੈਂਸ਼ਨ ਕੀਤੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਸੰਸਥਾ ਆ ਤੇ ਗੁਰੂ ਸਾਹਿਬ ਕਿਰਪਾ ਤੇ ਬਖਸ਼ਿਸ਼ ਕਰਕੇ ਆਪ ਹੀ ਤਰਸ ਕਰਕੇ ਇਹ ਸਾਰੇ ਕਾਰਜ ਕਰਵਾ ਰਹੀ ਆ।